ਆਹ ਪਿਆ ਉਹਦਾ ਅਗਲਾ ਸਿਰ ਜਾਣਾ। ਬਾਰਾਂ ਉਧਰ ਬਰਾਨੀਆਂ ਲਵਾਈਆਂ।
ਇੱਕ ਹੋਰ ਉੱਥੇ ਪਿਆ ਸੀ ਪਾਸ ਦਾ ਯਾਰ, ਟੂਟਾ ਜਿਹਾ। ਰਾਤ ਵੇਖ ਕੇ ਗਏ ਸੀ।
ਅੱਛਾ, ਰਾਤ ਹੀ ਆ ਗਏ ਸੀ।
ਰਾਤ ਭੈਣ ਚੋਦ ਸਾਡੇ ਘਰ ਤੇ ਸੀ ਉਦੋਂ ਇਹ ਜਦੋਂ ਛੋਕਰੀ ਜਿਹਾ ਹੋਣੀ ਸੀ ਕਹਿਣੇ ਮੈਂ ਖਾ ਗਿਆ ਕੁਛ।
ਤੁਹਾਡੇ ਘਰ ਦੇ ਉੱਤੇ ਉੱਡਦਾ ਸੀ।
ਸਾਡੇ ਘਰ ਤੇ ਆ, ਮੰਨ ਕੇ ਚੱਲ ਸਾਡੇ ਘਰ ਤੋਂ ਥੋੜਾ ਜਿਹਾ ਉਹਨਾਂ ਨੂੰ ਸੀਗਾ ਤੇ ਐਂ ਲੱਗਾ ਵੀ ਆ ਗਿਆ ਥੱਲੇ ਨੂੰ।
ਹਾਂ, ਖਿੱਚ ਕਰ ਲਿਆ ਲੈ ਨਾ ਨਾ, ਲੈ ਲੋਹਾ ਹਨਾ, ਵੱਖਰਾ ਹੀ ਲੋਹਾ।
ਯਾਰ ਪਾਇਲਟ ਵਾਲਾ ਤਾਂ ਨਹੀਂ ਲੱਗਦਾ ਉਹੀ ਕਿ ਦੂਜਾ ਹੈ?
ਤੇ ਪਾਇਲਟ ਤੋਂ ਬਿਨਾਂ ਜਹਾਜ਼ ਕਿਵੇਂ ਉੱਡੂਗਾ?
ਨਹੀਂ, ਦੂਜਾ ਉਹ ਕੀ ਹੁੰਦਾ ਡਰੋਨ ਜਾਂ ਉਹ ਨਾ ਹੋਵੇ।
ਡਰੋਨ ਤਾਂ ਨਿੱਕਾ ਜਿਹਾ ਹੁੰਦਾ ਪਤੰਦਰਾ।
ਕਰ ਲਗਾ ਲੈ।
ਹੈ।
ਹੂੰ ਹੈ।
ਉਹ ਤਾਂ ਨਿੱਕਾ ਜਿਹਾ ਹੁੰਦਾ, ਇਹ ਤਾਂ ਜਹਾਜ਼ ਆ ਪੂਰਾ। ਬਾਰੀਆਂ ਉਹ ਪਿਛੜ ਗਈਆਂ ਪਈਆਂ ਉਧਰਲੇ ਪਾਸੇ ਬਰਾਨੀਆਂ 'ਚ।
ਮਾਂ ਦਾ ਵੱਜ ਜਾਂਦੀ ਵਾਹਵਾ ਡਿੱਗਿਆ ਹੋਇਆ।
ਤੁਹਾਡੇ ਵਾਣਾ ਚ ਬਾਰਾਂ ਬਾਰੀਆਂ
ਬਾਰੀਆਂ ਉਧਰਲੇ ਪਾਸੇ ਮੋਣੇ ਕੇ ਬਾਰਾਂ 'ਚ, ਆਪਣੇ ਵਾਹਣਾ ਦੇ ਉਧਰਲੇ ਪਾਸੇ।
ਹੁਣ ਬਾਰੀਆਂ ਵੇਖਣਾ ਆ ਉਹ ਬੰਦਾ ਯਾਰ।
ਭਿੰਡੀ ਦੀ ਆਵਾਜ਼ ਇੱਥੇ ਸੁਣਦੀ ਆ। ਭਿੰਡੀ ਦਾ ਸਾਡਾ ਬੜਾ ਮਨ ਤੰਗ ਕਰਿਆ ਉਹਨਾਂ ਨੇ। ਭਈਏ ਨੇ ਕਿਹਾ ਛੇਤੀ ਜਾ ਕੇ ਮੈਂ ਵੇਖ ਲਾਂ ਰਾਤ। ਭਈਆ ਨਾਲ ਹੀ ਵੜਕ ਗਿਆ।
ਲੈ ਭਈਆ।
ਉਹਦੇ ਮੰਡੀ 'ਚ ਲੱਗਿਆ ਹੋਇਆ ਸੀ, ਉਹ ਡਿੱਗਿਆ ਹੈਗਾ। ਉਹ ਭੱਜ ਲਿਆ ਵੀ ਅੱਗ ਜੀ ਕੀ ਡਿੱਗੀ ਆ ਤੇ ਉਹ ਡਿੱਗਣ ਸਾ ਆਖਲੀਏ ਡਿੱਗਿਆ, ਆਖਲੀਏ ਹੀ ਮਰਿਆ ਭਈਆ।
ਉਹ ਇਹ ਤਾਂ ਗਾਂਹ ਡਿੱਗਿਆ ਮਿਲਦਾ ਯਾਰ। ਹਾਂ, ਅਕਲ ਗਏ। ਪੜਾਕਾ ਬਹੁਤ ਤਕੜਾ ਪਿਆ ਮਗਰੋਂ, ਬਾਹਲੇ ਚਿਰ ਬਾਅਦ ਪਿਆ ਇੱਕ ਪੜਾਕਾ ਇਹਦਾ। ਅਸੀਂ ਆ ਡਰੈਨ ਤੋਂ ਮੁੜੇ, ਅਸੀਂ ਡਰੈਨ ਤੋਂ ਮੁੜੇ।
ਉਹ ਬਾਅਦ ਚ ਜਿਹੜਾ ਬਾਅਦ ਚ ਉਦੋਂ ਹੀ ਭੜਕਿਆ ਉਹ ਜਬੜਾ ਪੈ ਗਿਆ।
ਜਿੰਨਾ ਨਾ ਜਦੋਂ ਹੂਟਰ ਜੇ ਬਾਹਲੇ ਵੱਜਣ ਲੱਗ ਗਏ ਤੇ ਆਕਲ ਕੇ ਚੀਕ ਚਿਹਾੜਾ ਪੈ ਗਿਆ, ਅਸੀਂ ਮੁੜਿਆ। ਇਹਦਾ ਭੈਣ ਦੀ ਲੰਨ ਲੈ। ਉਹ ਤੋਂ ਬਾਅਦ ਫੇਰ ਬੜਾ ਵੱਡਾ ਪੜਾਕਾ।
ਉਹ ਯੂਨੀਅਨ ਦਾ ਪ੍ਰਧਾਨ ਟਰਾਲੀ ਲਿਆਓ, ਕਹਿੰਦਾ ਲੱਦ ਕੇ ਲੈ ਚੱਲੋ। ਕਹਿੰਦਾ ਹੁਣ ਯੂਨੀਅਨ ਦੀ ਬਣ ਗਈ ਇਹ ਚੀਜ਼। ਪ੍ਰਧਾਨ ਦਾ ਸਾਰਾ ਪਿੰਡ ਕਹਿੰਦਾ ਇੱਥੇ ਵੇਖਣ ਦਾ ਤੇਲ ਮਚਾ ਕੇ ਖੇਤਾਂ 'ਚ, ਕਹਿੰਦਾ ਉੱਥੇ ਰੱਖ ਦਿਆਂਗੇ ਸੱਥ 'ਚ। ਆਜੋ ਆਜੋ। ਥਾਣੇਦਾਰਾਂ ਦੇ ਬੋਤਲਾਂ ਦੇ ਹੱਡ ਡਿੱਗਦੇ ਹੁੰਦੇ ਆ। ਹਾਂਜੀ ਪ੍ਰਧਾਨ ਜੀ।
ਦਾ ਕੈਂਪ ਹੀ ਵਾਲਾ ਓਏ।
ਆਹ ਤਾਂ ਕੰਮ ਲੱਗਦਾ ਦਾ ਸਿਸਟਮ ਜਾਂ ਕੋਈ ਹਨਾ।
ਕਈ ਵਾਰੀ ਨੇੜੇ ਨਹੀਂ ਹੋਣਾ ਚਾਹੀਦਾ।
ਤੇ ਅੱਧਾ ਅੱਧਾ ਸਮਾਨ ਹੀ
ਆਏ ਤਾਂ ਕੋਈ ਨਹੀਂ
ਕਿ
ਲੱਗਦਾ ਓਏ।
ਹੁੰਦਾ।
ਨਹੀਂ ਨਹੀਂ, ਕਈ ਵਾਰੀ ਕੋਈ ਨਾ ਬੰਬ ਬੰਬ ਨਾ ਪੈਂਦਾ ਵਿੱਚ। ਬਰੂਦ ਵਾਲਾ ਉਹ ਉਹਦੇ ਬਰੂਦ ਵਾਲਾ ਉੱਤੇ।
ਬੰਬ ਹੁਣ ਭੈਣ ਚੋ ਰਾਤ ਦਾ ਚੱਲੇ ਹੀ ਨਹੀਂ ਹਜੇ।
ਓਏ ਉਹ ਛੋਟਾ ਜਗਾੜ ਆ ਓਏ ਹਨਾ।
ਏਸੀ ਵਾਲੇ ਪਾਈਪਾਂ ਖੋਲੋ ਇਹਦੇ।
ਆਹੋ
ਹਾਂ ਓਏ ਭਾਂ ਚੋ ਬੰਦੇ ਰੇ ਵਾਜ ਦਾ ਬੰਦਾ ਬਾਈ।
ਆਉਂਦੇ ਇਹਨਾਂ ਨੂੰ ਕੋਈ ਕਰ ਲੂ ਚੋਰੀ ਤੂੰ ਦਿੰਦੀ ਐ।
ਬੰਬ ਤਾਂ ਬਹੁਤ ਤਗੜਾ ਨਾ ਓਏ।
ਹਾਂ ਵੇ ਪਈ ਮੋਟਰ ਓਏ।
ਹੂੰ।
ਆਹੋ, ਲੈ ਜਾਓ ਮੋਟਰਸਾਈਕਲ ਉਹਦੇ ਧਰ ਲਓ। ਭਾਂ ਦੇ ਮਰ ਕੇ।
ਹਾਂ ਓਏ ਆ ਵੇ।
ਲੈਬ ਚੱਲੀ ਜਾਂਦਾ ਪ੍ਰਧਾਨ।
ਆਹ ਵੇਖੋ, ਆਹ ਡਿਸਟ੍ਰੀਬਿਊਟਰ ਜੇ,
ਓਏ ਹੱਥ ਨਾ ਲਾਓ, ਹੱਥ ਨਾ ਲਾਓ ਓਏ।
ਕੋਈ ਮੈਂ ਫੋਟੋ ਖਿੱਚਣੀ ਆ।
ਆਹ ਡਿਸਟ੍ਰੀਬਿਊਟਰ ਨਾ ਪ੍ਰਧਾਨ ਆ।
ਬੜਾ ਹੋਈ।
ਇਹ ਸਾਰਾ ਤਾਂ ਨਹੀਂ ਹੋਣਾ ਕਿ ਸਾਰਾ ਹੀ ਇਹ ਏਦਾਂ ਹੀ।
ਸਾਰਾ ਨਹੀਂ ਇਹਦਾ ਮੂਹਰਲਾ ਸਿਰ ਜਾ ਇਕੱਲਾ।
ਉਹ ਤਾਂ
ਉੱਥੇ ਪਿਆ ਅਕਲ ਗਏ, ਵੇਖਣ ਨਹੀਂ ਦਿੰਦੇ ਭੈਣ ਦੇ ਲੋੜੇ। ਫੌਜੀ ਫੌਜ ਹੀ ਫੌਜ ਆ ਗਈ,
ਉਥੇ ਮੈਂ ਤਾਂ ਜਾ ਕੇ ਆਇਆ ਕੋਲੇ, ਮਹਿਕਮਾ ਖੜਾ ਸੀ ਉੱਤੇ, ਤੇ ਜਾ ਕੇ ਆਇਆ ਸੀ ਕੋਲੇ।
ਕਿਉਂ?
ਫੌਜ ਹੀ ਫੌਜ ਆ ਗਈ ਭੈਣ
ਫੌਜ ਲਾਤੀ ਉੱਤੇ, ਤੰਬੂ ਜਿਹਾ ਲਾਤਾ।
ਕਿੰਨਾ ਕੁ ਦਾ ਸਮਾਨ ਡਿੱਗਿਆ ਹੋਇਆ ਵੀ ਥੋੜੀ ਭੈਣ ਦਾ ਹੀ ਡਿੱਗਦਾ ਹੈਗਾ ਸੰਗਤ ਨੇ ਦਾ।
ਪਾਸਿਆਂ ਤੇ ਲਾਤਾ ਉਹਦੇ ਸਾਰਾ ਜੁਗਾੜ।
ਕਿੰਨੇ ਕਿੱਥੇ ਕਿੱਥੇ ਡਿੱਗਿਆ ਤੇ ਜਾ ਕੇ ਡਿੱਗਿਆ।
ਐਡੀ ਦੀ ਕਿਵੇਂ ਪਤਾ ਲੱਗਿਆ ਵੀ ਬਾਪੂ ਆਪਣੇ ਪਿੰਡ ਸਾਰੇ ਚਰਚਾ ਹੋਈ ਵੇ ਬਾਪੂ।
ਤੇ ਕੁਲਦੀਪ ਕੈਨੇਡਾ, ਕੁਲਦੀਪ ਤਿੰਨ ਵਜੇ ਗਰੁੱਪ 'ਚ ਮੈਸੇਜ ਪਾਈ ਜਾਂਦਾ ਜੀ। ਕੁਲਦੀਪ ਕੈਨੇਡਾ ਤੇ ਕੁਲਦੀਪ ਮਲਾਈ ਤਿੰਨ ਵਜੇ ਗਰੁੱਪ 'ਚ ਮੈਸੇਜ ਪਾਈ ਜਾਂਦਾ ਜੀ।
ਉਹ ਬਾਪੂ ਸਾਡੇ ਲਈ ਕਾਕੇ ਸ਼ੋਰ ਵਾਲੇ ਆ ਗਏ ਸੀ ਮੌਕੇ ਤੇ।
ਜਵਾਕ ਜੇ ਸਾਰੀ ਰਾਤ ਹੀ ਤੁਰੇ ਫਿਰਦੇ ਆੜੀ।
ਸਾਡੇ ਵੀ ਹੈਗੇ ਨੇ ਏਡੇ ਟੁਕੜੇ, ਸਾਡੇ ਵੀ ਹੈਗੇ ਆ।
ਅੱਛਾ,
ਇਹ ਅਗਲੇ ਸੱਚੀ ਵੇਖਣ ਦਿੰਦੇ।
ਨਹੀਂ ਵੇਖਣ ਨਹੀਂ ਦਿੰਦੇ ਬਾਈ, ਵੇਖਣ ਨਹੀਂ ਦਿੰਦੇ,
ਨਹੀਂ ਵੇਖਣ ਦਿੰਦੇ, ਮੈਂ ਉੱਥੋਂ ਹੀ ਆਇਆ।
ਡੀਸੀ ਦਾ ਆਇਡੈਂਟੀ ਕਾਰਡ ਲੈ ਜਾ ਕੇ ਤੇ ਮੁਲਾਜ਼ਮ ਆ।
ਹੈਂ?
ਮੈਂ ਕਿਹਾ ਡੀਸੀ ਦਾ ਆਇਡੈਂਟੀ ਕਾਰਡ ਲੈ ਜਾ ਕੇ ਦੀ ਮੁਲਾਜ਼ਮ ਆ।
ਨਹੀਂ ਜਾਣ ਦਿੰਦੇ, ਕੋਈ ਫਾਇਦਾ ਨਹੀਂ।
ਜਾ ਕੇ ਆਇਆ ਕੋਲੇ।
ਉਹਦਾ ਮੁਲਾਜ਼ਮ ਆ, ਤੈਨੂੰ ਤਾਂ ਜਾਨ ਦੇ ਹੀ ਦੇਣਗੇ।
ਮੁਲਾਜ਼ਮ ਤਾਂ ਜਾਂਦੇ ਦਿੰਦੇ, ਪਰ ਦੂਜਿਆਂ ਨੂੰ ਜਾਣ ਨਹੀਂ ਦਿੰਦੇ। ਫੌਜ ਲਾਤੀ, ਉਹ ਤੰਬੂ ਜਿਹਾ ਲਾ ਕੇ ਨਾ, ਉਹ ਜਹਾਜ਼ ਦੇ ਉੱਤੇ ਸੈ ਪਿਆ ਸੀ, ਉਹ ਮੱਚ ਗਿਆ ਉਹ ਜਹਾਜ਼ ਤਾਂ ਸਾਰਾ।
ਆ ਕੇ ਕਰਦਾ ਕਰ ਓਏ। ਉਹ ਕਹਿੰਦੀ ਉਹ ਲੈ ਵੀ ਲਾ ਕੇ।
ਇੰਗਰਾ ਹੈ ਇੰਗਰਾ ਹੈ।
ਇਹਨਾਂ ਦਾ ਨਹੀਂ ਹਟਦੇ ਆਪਣੇ ਲਈ।
ਹਾਂ ਓਏ ਲੈ ਜਾਣਗੇ ਚੱਕ ਕੇ ਫੌਜੀ ਫੌਜੀ।
ਉਹ ਤਾਂ ਅਸਲ ਵਿੱਚ ਆਏ ਲੈ
ਸਮਾਨ ਤਾਂ ਲੈ ਕੇ ਜਾਣਗੇ ਉਹਨਾਂ ਅਕਸਰ ਲੋਡ ਤਾਂ ਕਰਾਉਣਗੇ।
ਲੋਟ ਤੋਂ
ਹੋਰ
ਲੋੜ ਇਹਦਾ ਕੀ ਹੋਣਾ, ਬੱਸ ਹੁਣ ਛੱਡ ਦੇਣਗੇ ਉੱਥੇ।
ਲੋਡ ਕਾ ਮਿਸਤਰੀ ਆਉਂਦੇ ਆ।
ਇਹਦੀਆਂ ਪਤਾ ਕੀ, ਆਹ ਚੀਜ਼ਾਂ ਵੀ ਕੀਮਤੀ ਹੋਣਗੀਆਂ ਇਹਦੀਆਂ ਯਾਰ, ਕੋਈ ਐ ਨਹੀਂ ਨਹੀਂ ਹੋਣਗੀਆਂ।
ਏਅਰਪੋਰਟ ਵਾਲੇ ਆਉਣਗੇ।
ਹੈਂ, ਤੇ ਉਹ ਹੱਥ ਚੱਕ ਕੇ ਤਾਂ ਇਹ ਬਹੁਤ ਭਾਰਾ ਜਗਾੜਾ ਹੈ।
ਆਹ ਚੀਜ਼ਾਂ ਵੀ ਕੀਮਤੀ ਹੋਣਗੀਆਂ ਆਹ ਭੈਣ ਚੋਦ।
ਕੀਮਤੀ ਇਹ ਲੱਖਾਂ ਕਰੋੜਾਂ ਦਾ ਹੋਊਗਾ ਇਹੀ ਭੈਣ ਦਾ ਖਸਮ ਫਰਜ਼ ਆ।
ਲੈ ਜਾਣਗੇ ਚੱਕ ਕੇ ਆਏ ਨਾ
ਉਹ ਨਹੀਂ ਛੱਡਦੇ ਹੈ
ਇਹ ਕੀ ਚੀਜ਼ ਹੈ ਯਾਰ? ਫਰਕ ਨਹੀਂ ਹੈ ਨਾ।
ਫਰਤਾ
ਕੀ ਚੀਜ਼ ਹੈ ਇਹ?
ਹਾਰ ਨਹੀਂ।
ਨਹੀਂ ਇਹ ਮੂਰੇ ਨਹੀਂ ਹੁੰਦਾ, ਹਵਾ ਜੀ ਵਾਲਾ ਜਗਾੜਾ ਉਹੀ ਨਿਕਲੇ।
ਇਹ ਮੂਰੇ ਹੁੰਦਾ ਜਿਹੜਾ, ਹਾਂ ਉਹਦੇ ਮੂਰੇ, ਇਹਦੇ ਮੂਰੇ ਪੱਖਾ ਲੱਗਾ ਹੁੰਦਾ, ਉਹ ਛੋਟਾ ਪੱਖਾ ਦੇ ਵਿੱਚ ਲੱਗਾ।
ਹਾਂ, ਪੱਖਾ ਆਵੇ। ਹਾਂ,
ਟੁੱਟ ਟੁੱਟ ਕੇ ਨਾ। ਹੂੰ ਇਹ ਟੁੱਟਿਆ ਕਿਵੇਂ ਯਾਰ, ਇਹ ਸਮਝ ਨਹੀਂ।
ਕੋਈ ਸਮਝ ਹੀ ਨਹੀਂ ਆ ਰਹੀ।
ਇਹ ਨਾਲੇ ਨੇ ਸ਼ੇਰੂ ਕੇ ਬਾਅਦ ਚ ਇੱਕ ਫੰਗ ਆ, ਇੱਕ ਸੇਵੇ ਕੇ ਬਾਅਦ ਦੱਸੀ ਜਾਂਦੇ ਆ।
ਸੇਵੇ ਕੇ ਤਾਂ ਬੰਬ ਜੇ ਆ ਛੋਟੇ ਛੋਟੇ ਜਿਹੜੇ, ਉਹ ਜਿਹੜੇ ਟੁਕੜੇ ਜੇ ਸਿੱਟੇ ਜਾਣੇ।
ਉੱਥੇ ਆਕਲ ਕੇ ਭੈਣ ਦੇ ਲੋੜੇ ਵੇਖ।
ਆ ਰਾਹ ਤੇ ਵੀ ਕਹਿੰਦੇ ਕਰੀ ਪਏ ਸੀਗੇ ਸਵੇਰੇ, ਫਰ ਤਾਂ ਉਧਰਲੇ ਪਾਸੇ ਆ, ਉਹ ਉਥੇ ਉਹ ਵਾਣਾ ਚ ਬੜੇ ਫਿਰਦੇ।
ਉਹ ਲਾਗ ਲੁਕਾ
ਹੁਣ ਆ ਕੋਈ ਕਰਚਿਆਂ ਨੂੰ ਅੱਗ ਲਾ ਦੇ ਤੇ ਵਿੱਚ ਪਿਆ ਹੋਵੇ।
ਓਏ ਹੁੱਕਾ ਦੇ ਲਾਗ ਲੱਗੇ ਚੁੱਪ ਕਰੀ।
ਨਹੀਂ
ਪ੍ਰਧਾਨ ਲੇਟ ਹੋ ਗਿਆ, ਮਨਿੰਦਰ ਤਾਂ ਚੱਲ ਗਿਆ ਵਾਪਸ। ਰਤਨ ਵੀ ਫਿਰਦਾ ਹੀ ਅੱਜ ਤਾਂ।
ਆਏ ਸੀ।
ਉਹ ਉਹ ਉੱਥੇ ਗਏ ਵੇ ਆ, ਆਪਣੇ ਪਿੰਡ ਹੀ ਆ ਉਹ, ਜਿਹੜੇ ਫਰਜੇ ਪਏ
ਕੀ
ਆਹ ਵੇ ਭਾਈ ਵੇਖ ਕੇ ਮੈਂ ਬਈ ਜਹਾਜ਼ ਤੇ ਭਈਆ ਹੀ ਜਾਂਦਾ ਉੱਥੇ ਹੀ।
ਆਗੇ। ਹਾਂ, ਬਰਾਂਦਾਣਾ ਮੰਡੀ ਦੇ ਉਤਲੇ ਪਾਸੇ, ਬਰਾਂਡੀਆਂ 'ਚ, ਸਾਡੇ ਵਾਲੇ ਵਾਹਣਾ ਦੇ ਉਤਲੇ ਪਾਸੇ,
ਇਹ ਗੋਡੇ ਵਾਲਾ ਉਧਰ ਬੈ ਕੇ ਕਿੱਧਰ ਆ ਕਿਹੜੇ?
ਉਹ ਦਾਰੇ ਕੇ ਬਾਰਾਂ ਕੋਲੇ।
ਆਪਣੇ ਪਿੰਡ ਪੰਜ ਛੇ ਕੇ ਛੇ ਰੂਪ ਕੇ ਸਾਡੇ ਛੇ
ਹੈ ਇਹ ਤੂੰ ਜਾ ਕੇ ਆਇਆ ਉੱਥੇ ਮੋਗਲੇ ਪਹਿਲਾਂ
ਉੱਥੇ ਆਪਾਂ ਕੀ ਕਰਾਂਗੇ ਜਾ ਕੇ? ਮੈਂ ਤਾਂ ਖੇਤ ਬੈਠਾ ਸੀ ਮੋਟਰ ਤੇ।
ਹਾਂ।
ਮੈਂ ਤਾਂ ਮੋਟਰ ਤੇ ਵੇਖਿਆ ਸੀ, ਉਹ ਗੱਡੀਆਂ ਵੇਖ ਕੇ ਮੈਂ ਇਹਨੂੰ ਆ ਗਿਆ। ਇੱਥੇ ਵੇਖਿਆ ਮਨਿੰਦਰ ਵਰਗੇ ਫਿਰਦੇ ਸੀਗੇ।
ਅੱਛਾ।
ਇੱਥੇ ਪਹਿਲਾਂ ਨੈਟਵਰਕ ਐਰਰ ਆਉਣ ਲੱਗ ਗਿਆ।
ਤਾਰਾ ਤਾਂ ਨਹੀਂ ਸੀ।
ਤਾਰਾ ਤਾਰੇ ਨੇ ਤਾਂ ਖਬਰ ਵੀ ਪਾਤੀ। ਤਾਰੇ ਨੇ ਤਾਂ ਖਬਰ ਪਾਈ ਨੂੰ ਵੀ ਅੱਧਾ ਘੰਟਾ ਹੋ ਗਿਆ। ਉਹਦਾ ਰਾਤ ਨੂੰ ਤੇ ਜਾ ਵੜਿਆ ਪਤੰਦਰ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ ਜੀ।
ਅੱਜ ਤਾਂ ਮੇਲਾ ਲੱਗਿਆ ਰਹੂਗਾ ਇੱਧਰ ਬਰਾਨੰਗ ਵਾਲੇ ਪਾਸੇ, ਹਨਾ?
ਮੈਂ ਜੀ ਬਾਹਰ ਗਿਆ ਹੋਇਆ ਸੀ, ਬਾਹਰ ਜਹਾਜ਼ ਦੀ ਕਹਿੰਦੇ ਦੇਖਣ ਗਿਆ ਹੋਇਆ ਸੀ।
ਜਹਾਜ਼ ਲੈਣ ਗਿਆ ਹੋਇਆ ਸੀਗਾ। ਚਾਹੀਦਾ ਹੁਣ ਜੋ ਧਰਨਾ ਲਾਉਣਾ ਹੈ ਕਰੂਗਾ ਚੰਡੀਗੜ੍ਹ, ਇੱਥੇ ਹੀ ਭਾਗ ਕੇ ਜਥੇਬੰਦੀ ਦੇ ਬੰਦੇ ਉੱਥੇ ਤਾਰ ਦਿਆ ਕਰਾਂਗੇ।
ਨਹੀਂ ਆਇਆ ਜਾ ਕੇ।
ਰਾਜ ਤਾਂ ਪੁਲਿਸ ਰੋਕ ਲੈਂਦੀ ਆ।